ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੱਸਾਂਗੇ 2,4-D ਦਵਾਈ ਬਾਰੇ। ਤੇ ਇੱਕ ਆਹ ਜਿਹੜੀ ਆ ਮੈਥਾਸਲਫਰੋਨ ਮਿਥਾਈਲ 20% WP, ਇਹ ਦੋਵੇਂ ਦਵਾਈਆਂ ਕਣਕ ਵਿੱਚ ਚੌੜੇ ਪੱਤੇ ਲਈ ਇਸਤੇਮਾਲ ਕੀਤੀਆਂ ਜਾਂਦੀਆਂ, ਜਿਵੇਂ ਕਿ ਪਾਲਕ ਜਾਂ ਜੰਗਲੀ ਪਾਲਕ ਹੋ ਜਾਂਦੀ ਹੈ, ਜਾਂ ਕੋਈ ਹੋਰ ਮੈਨਾ ਹੋ ਗਿਆ, ਇੱਕ ਤੰਬਾਕੂ ਬੂਟੀ ਹੁੰਦੀ ਹੈ ਚੌੜੀ ਜਿਹੀ, ਉਹਦੇ ਲਈ ਇਹ ਦਵਾਈਆਂ ਇਸਤੇਮਾਲ ਹੁੰਦੀਆਂ। ਪਰ ਇਹਨਾਂ ਦਾ ਰਿਜ਼ਲਟ ਵੀ ਵਧੀਆ ਅਤੇ ਦੋਵਾਂ ਦਾ ਵੱਖੋ ਵੱਖਰਾ ਰਿਜ਼ਲਟ ਆ, ਵੱਖੋ ਵੱਖਰਾ ਰੇਟ ਆ, ਰੇਟ ਲਗਭਗ ਇੱਕੋ ਹੀ ਪੈਂਦਾ। ਜਿਵੇਂ ਕਿ ਆਹ ਪਾਲਕ ਹੋ ਗਿਆ, ਆਹ ਜੰਗਲੀ ਪਾਲਕ ਖੜ੍ਹਾ, ਆਹ ਮਕੋਹ ਖੜ੍ਹੀ ਆ। ਹੈਪੀ ਸੀਡਰ ਵਾਲੀ ਕਣਕ 'ਚ ਇਹਦੀਆਂ ਸਮੱਸਿਆਵਾਂ ਬਹੁਤ ਹੁੰਦੀਆਂ ਆਈਆਂ, ਕਿਉਂਕਿ ਜ਼ਮੀਨ ਵਾਹੀ ਨਹੀਂ ਹੁੰਦੀ, ਆਪਾਂ ਹੈਪੀ ਸੀਡਰ ਨਾਲ ਬੀਜਦੇ ਹਾਂ। ਅਤੇ ਹਰੇਕ ਸਾਲ ਯਾਨੀ ਪਾਲਕ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਵਿੱਚ, ਉਹ ਵੱਖਰੀ ਗੱਲ ਆ, ਮਰ ਜਾਂਦੀ ਹੈ। ਜਿਵੇਂ ਪੁਰਾਣੀਆਂ ਵੱਟਾਂ 'ਤੇ ਆਹ ਵੇਖੋ ਤੁਸੀਂ ਕਿਵੇਂ ਖੜ੍ਹੀ ਆ। ਹੁਣ ਜਿਹੜੀ ਗੱਲ ਆਪਾਂ ਮੁੱਦੇ 'ਤੇ ਆਉਣੇ ਆ ਦਵਾਈਆਂ ਬਾਰੇ, ਜਿਹੜੀ ਤਾਂ ਜੀ ਆਹ ਹੈਗੀ ਆ ਚੌੜੇ ਪੱਤੇ ਵਾਲੀ, ਇਹਨੂੰ ਕਹਿ ਦਿੰਦੇ, ਇਹਨੂੰ ਆਪਾਂ ਕਣਕ 'ਚ ਇਹਨੂੰ ਕਰਦੇ ਹਾਂ ਮੈਕਸ ਐਕਸਲ 'ਚ ਜਾਂ ਕੋਈ ਹੋਰ ਦਵਾਈ 'ਚ। ਇਹ ਕੰਪਨੀ ਇੱਕ ਪੁੜੀ ਕਹਿੰਦੀ ਆ, ਪਰ ਆਪਾਂ ਦੋ ਪਾਉਣੇ ਆ, ਪਰ ਫਿਰ ਵੀ ਇਹਦਾ ਰਿਜ਼ਲਟ ਹੌਲੀ ਹੌਲੀ ਆਉਂਦਾ, ਕਿਉਂਕਿ ਇਹ ਜੜ੍ਹ ਤੋਂ ਅਸਰ ਕਰਦੀ ਆ, ਹੌਲੀ ਹੌਲੀ ਪੱਤਾ ਆਕੜਦਾ ਉਹਦਾ ਅਤੇ ਹੌਲੀ ਹੌਲੀ ਪੀਲਾ ਹੁੰਦਾ, 15-20 ਦਿਨੀ ਮਰਦਾ। ਠੀਕ ਆ ਜੀ, ਇਹ ਦੋ ਪੁੜੀਆਂ ਤੋਂ ਘੱਟ ਤਾਂ ਇਹ ਅਸਰ ਹੀ ਨਹੀਂ ਕਰਦੀ ਚੰਗੀਆਂ, ਜਾਣੀ ਦਰਮਿਆਨੀਆਂ ਜ਼ਮੀਨਾਂ 'ਚ, ਬਾਹਲੀਆਂ ਭਾਰੀਆਂ 'ਚ ਤਾਂ ਕਰਦੀ ਨਹੀਂ ਅਸਰ, ਰੇਤਲੀ 'ਚ ਸ਼ਾਇਦ ਡੇਢ ਪੁੜੀ ਕਰ ਦਿੰਦੀ ਹੋਵੇ। ਹੁਣ ਜਿਹੜੀ ਦਵਾਈ ਆ ਗਈ ਆ 2,4-D, ਇਹ ਕਈ ਨਾਵਾਂ ਹੇਠਾਂ ਆਉਂਦੀ ਹੈ, ਜਾਣੀ ਸਾਲਟ ਇਹਦਾ ਆਹ ਹੁੰਦਾ ਹੈਗਾ 2,4-D amine salt 58% SL herbicide. ਇਹ ਜਿਹੜੀ ਆ, ਇਹ ਆਪਾਂ ਇੱਕ ਭੂੰਡ ਪੰਪ ਆ ਜਿਹੜਾ ਆਪਣਾ 25 ਕੁ ਲੀਟਰ ਦਾ, ਉਹਦੇ 'ਚ ਅਸੀਂ ਆਪਦੇ ਤਜਰਬੇ 'ਤੇ 100 ml ਪਾਉਣੇ ਆ। ਵੈਸੇ ਲੀਟਰ 4 ਕਿੱਲਿਆਂ ਦਾ ਹੁੰਦਾ ਹੈਗਾ ਲੀਟਰ। ਇਹਦੀ ਕੀਮਤ ਆਪਾਂ ਨੂੰ ਬਾਘਾ ਪੁਰਾਣਾ ਏਰੀਆ ਆਪਾਂ ਨੂੰ ਇਹ 380 ਰੁਪਏ ਦਾ ਮਿਲਿਆ। ਆਹ ਪੁੜੀ ਆਪਾਂ ਨੂੰ ਮਿਲੀ ਹੈ 40 ਰੁਪਏ ਦੀ। ਇਹ ਆਪਾਂ ਕਦੇ ਵੀ ਉਹ ਨਹੀਂ ਪਾਇਆ ਜਿਹੜਾ ਨਾਲ ਸਟਿੱਕਰ ਜਿਹਾ ਹੁੰਦਾ, ਇਕੱਲੀ ਪੁੜੀ ਪਾਉਣੇ ਆ। ਜੇ ਸਟਿੱਕਰ ਨਾਲ ਲੈਂਦੇ ਆ ਤਾਂ ਇਹੀ ਪੁੜੀ 100 ਰੁਪਏ ਦੀ ਜਾ ਵੜਦੀ ਹੈ, 90 ਰੁਪਏ ਦੀ। ਮੈਂ ਹਮੇਸ਼ਾ ਬਿਨਾਂ ਸਟਿੱਕਰ ਤੋਂ ਹੀ ਵਰਤਦਾ ਹੁੰਦਾ, ਸਟਿੱਕਰ ਦੀ ਇਹਦੇ 'ਚ ਕੋਈ ਲੋੜ ਨਹੀਂ ਹੁੰਦੀ, ਜਿਹੜੀ ਉਹ ਗੂੰਦ ਜਿਹੀ ਹੁੰਦੀ ਆ। ਠੀਕ ਆ ਜੀ, ਹੁਣ ਆਹ ਜਿਹੜੀ ਦਵਾਈ ਆ ਇਹਦਾ ਇੰਨਾ ਅਸਰ ਵੀ ਇਹਨੇ ਦੂਜੇ ਦਿਨ ਹੀ, ਜੇ ਤੁਸੀਂ ਅੱਜ ਕਰਕੇ ਗਏ ਆ 10 ਵਜੇ ਸਪਰੇਅ, ਤਾਂ ਕੱਲ੍ਹ ਨੂੰ 10 ਵਜੇ ਤੋਂ ਪਹਿਲਾਂ ਪਹਿਲਾਂ ਜੰਗਲੀ ਪਾਲਕ ਮੈਨਾ ਮੂਣਾ ਨੇ ਲਟਾ ਦੇਣਾ, ਥੱਲੇ ਸੁੱਟ ਦੇਣਾ। ਇਹਦਾ ਰਿਜ਼ਲਟ ਆ ਫੌਰੀ। ਜਿਵੇਂ ਵੱਡੀ ਪਾਲਕ 'ਤੇ ਵੀ ਆ ਇਹਦਾ ਰਿਜ਼ਲਟ, ਇਹ ਵੱਡੀ 'ਤੇ ਨਹੀਂ ਕਰਦੀ। ਹੁਣ ਜਿਵੇਂ ਆਹ ਆਪਾਂ ਕੱਲ੍ਹ ਨੂੰ ਵੀਡੀਓ ਪਾਵਾਂਗੇ, ਆਪਣੀ ਮੋਟਰ ਦਾਲੇ ਕਿਵੇਂ ਖੜ੍ਹਾ ਆਹ ਪਾਲਕ, ਇਹ ਕੱਲ੍ਹ ਨੂੰ ਤੁਹਾਨੂੰ ਛੋਟੀ ਵੀਡੀਓ ਪਾਵਾਂਗੇ ਅਤੇ ਜਮਾਂ ਖਤਮ ਕੀਤਾ ਹੋਇਆ ਹੋਊ। ਅੱਜ ਆਪਾਂ ਇਹ ਦਵਾਈ ਛਿੜਕਣੀ ਹੈ 100 ml ਢੋਲ 'ਚ ਪਾ ਕੇ। ਇਹ ਆਪਾਂ ਵਿੱਚ ਵੀ ਰਲਾ ਸਕਦੇ ਹਾਂ, ਕਿੱਲੇ ਦੀ ਇਹ ਪਾਈਆ ਪੈਂਦੀ ਹੈ ਜੇ ਵਿੱਚ ਆ, ਪਰ ਵਿੱਚ ਨਾਲੋਂ ਵਿੱਚ ਮਤਲਬ ਕਿ ਆ ਗੁੱਲੀ ਡੰਡੇ ਵਾਲੀ ਐਕਸਲ ਦੇ, ਪਰ ਇਹ ਕਣਕ 'ਤੇ ਮਾੜਾ ਅਸਰ ਕਰ ਜਾਂਦੀ ਹੈ ਵਿੱਚ ਪਾ ਕੇ। ਅਤੇ ਕਈ ਵਾਰੀ ਇੱਕ ਹੋਰ ਸਮੱਸਿਆ ਇਹਦੀ ਆਉਂਦੀ ਹੈ, ਜਿਹੜੀ ਦੁਕਾਨਾਂ ਵਾਲਿਆਂ ਨੂੰ ਤਾਂ ਨਹੀਂ ਪਤਾ, ਆਪਣਾ ਤਜਰਬਾ ਵੀ ਇਹ ਫੁਹਾਰਾ ਵੀ ਨਹੀਂ ਬਣਨ ਦਿੰਦੀ। ਕੱਲੀ ਦਾ ਫੁਹਾਰਾ ਵਧੀਆ ਬਣਦਾ, ਚਾਹੇ ਢੋਲੀ ਨਾਲ ਕਰ ਲਓ, ਚਾਹੇ ਭੂੰਡ ਪੰਪ ਨਾਲ। ਜਦੋਂ ਵਿੱਚ ਰਲਾਉਣੇ ਆ ਤਾਂ ਇਹਦੇ 'ਚ ਕੋਈ ਇਹ ਗਲੂ ਵਰਗੀ ਹੁੰਦੀ ਆ, ਫੁਹਾਰਾ ਨਹੀਂ ਬਣਨ ਦਿੰਦੀ। ਇਹਨਾਂ ਦਵਾਈਆਂ ਨੂੰ ਇਹ ਵਿੱਚ ਜੋੜਦੀ ਆ।
ਯਾਨੀ ਧੱਬੇ ਬਣਨ ਲੱਗ ਜਾਂਦੇ ਆ, ਨਾਲੇ ਨਾ ਤੁਹਾਡਾ ਪੰਪ ਚੱਲੇ। ਇਸ ਲਈ ਇਹਨੂੰ ਅੱਡ ਹੀ ਛਿੜਕੋ ਤੇ ਭਲਾ ਡੇਢ ਢੋਲ ਨਾਲ ਕਿੱਲੇ 'ਤੇ ਕੱਢ ਦਿਓ। ਬਾਹਲੇ ਪਾਣੀ ਪੂਣੀ ਦੀ ਨਹੀਂ ਲੋੜ ਹੁੰਦੀ, ਪਾਣੀ ਦੀ ਗੁੱਲੀ ਡੰਡੇ ਵਾਲੀ ਨੂੰ ਵੀ ਨਹੀਂ ਬਾਹਲੀ ਲੋੜ ਹੁੰਦੀ। ਪਾਣੀ ਦੀ ਲੋੜ ਹੁੰਦੀ ਹੈ ਜਿਹੜੀ ਕੀਟਨਾਸ਼ਕ ਦਵਾਈ ਆ। ਇਹਦੇ ਨਾਲ ਤਾਂ ਬਸ ਤੁਹਾਡਾ ਪਾੜਾ ਨਾ ਰਵੇ। ਉਹ ਵੇਖ ਸਕਦੇ ਆ ਆਪਣਾ ਫੁਹਾਰਾ, ਕੋਈ ਬਾਹਲਾ ਫੁਹਾਰਾ ਨਹੀਂ, ਇਹ ਪਾੜਾ ਨਾ ਰਵੇ। ਵਧੀਆ ਰਿਜ਼ਲਟ ਆ ਵੀ ਆਪਾਂ ਪਾ ਰਹੇ ਹਾਂ 600 ml ਕਿੱਲੇ ਦੀ, ਵੈਸੇ 400 ਆਉਂਦੀ ਆ ਐਕਸੀਅਲ, ਰਿਕਮੈਂਡ 400 ਕਰਦੇ ਆ, ਪਰ ਆਪਾਂ 600 ਪਾ ਰਹੇ ਹਾਂ। ਇਹ ਵਿੱਚ ਹੋਰ ਕੁਛ ਨਹੀਂ ਰਲਾ ਰਹੇ, ਵਿੱਚ ਆਹ ਰਲਾ ਰਹੇ ਹਾਂ ਦੋ ਪੁੜੀਆਂ। ਤੇ ਜਿਵੇਂ ਤੁਹਾਡੇ ਵੱਟਾਂ ਵੁੱਟਾਂ 'ਤੇ ਆਹ ਖੜਾ ਤਾਂ ਤੁਸੀਂ ਕੱਲੀ ਬਸ ਇਹ ਢੋਲ 'ਚ 100 ml ਪਾਓ, ਇੱਕ ਢੋਲ 'ਚ ਭੂੰਡ ਪੰਪ 'ਚ ਤੇ ਸਪਰੇਅ ਕਰ ਦਿਓ, ਨਾਸ ਕਰ ਦੂਗੀ ਨਾਸ ਇਹ। ਬਹੁਤ ਵਧੀਆ ਦਵਾਈ ਹੈ ਚੌੜੇ ਪੱਤੇ ਲਈ 2,4-D।